ਅੱਜ ਦੇ ਸਮੇਂ ਦਾ ਵੀਰੂ ਚੜਿਆ ਸੌ ਫੁੱਟ ਉੱਚੀ ਟੈਂਕੀ ਤੇ, ਪੁਲਿਸ ਨੂੰ ਪਈ ਵਿਪਤਾ। ਅਕਸਰ ਹੀ ਪੰਜਾਬ ਵਿੱਚ ਆਏ ਦਿਨ ਨਸ਼ੇੜੀਆਂ ਦਾ ਕੋਈ ਨਾ ਕੋਈ ਵੱਡਾ ਕਾਰਨਾਮਾ ਦੇਖਣ ਨੂੰ ਮਿਲਦਾ ਰਹਿੰਦਾ ਹੈ ਤੇ ਅਜਿਹੇ ਹੀ ਤਰ੍ਹਾਂ ਦਾ ਇੱਕ ਮਾਮਲਾ ਬਟਾਲਾ ਦੇ ਨਜ਼ਦੀਕੀ ਕਸਬਾ ਨੌਸ਼ਹਿਰਾ ਮੱਝਾ ਸਿੰਘ ਤੋਂ ਸਾਹਮਣੇ ਆਇਆ ਵਾ, ਜਿੱਥੇ ਇੱਕ ਸ਼ਰਾਬੀ ਵੱਲੋਂ ਸ਼ੋਲੇ ਫਿਲਮ ਦੀ ਤਰਜ਼ ਤੇ ਟੈਂਕੀ ਵਾਲੇ ਸੀਨ ਨੂੰ ਦੁਹਰਾਉਂਦੇ ਹੋਏ ਸੌ ਫੁੱਟ ਉੱਚੀ ਟੈਂਕੀ ਤੇ ਚੜ੍ਹ ਕੇ ਬੈਠ ਗਿਆ ਤੇ ਉਸ ਵੱਲੋਂ ਕਈ ਘੰਟੇ ਤੱਕ ਇਸੇ ਤਰ੍ਹਾਂ ਦਾ ਤਮਾਸ਼ਾ ਲਗਾਈ ਰੱਖਿਆ। ਫਿਰ ਜਦੋਂ ਨਸ਼ਾ ਉਤਰਿਆ ਤਾਂ ਹੇਠਾਂ ਉਤਰਨ ਦੇ ਤਰਲੇ ਕੱਢਣ ਲੱਗਾ, ਕਿਉਂਕਿ ਟੈਂਕੀ ਉੱਤੇ ਚੜ੍ਹ ਕੇ ਖੁਦ ਹੀ ਟੈਂਕੀ ਦੀ ਪੌੜੀ ਤੋੜ ਦਿੱਤੀ ਸੀ ਉਸ ਵੱਲੋਂ, ਜਿਸ ਤੋਂ ਬਾਅਦ ਉੱਥੇ ਮੌਜੂਦ ਲੋਕਾਂ ਨੇ ਬੜੀ ਮੁਸ਼ੱਕਤ ਦੇ ਨਾਲ ਪੁਲਿਸ ਦੇ ਨਾਲ ਮਿਲ ਕੇ ਲੱਕੜ ਦੀ ਪੌੜੀ ਲਗਾ ਉਸ ਨੂੰ ਸੌ ਫੁੱਟ ਉੱਚੀ ਟੈਂਕੀ ਤੋਂ ਨੀਚੇ ਉਤਾਰਿਆ। ਹੇਠਾਂ ਉਤਰ ਕੇ ਸ਼ਰਾਬੀ ਵੀ ਮਾਫੀ ਮੰਗ ਕੇ ਲੋਕਾਂ ਤੋਂ ਚਲਦਾ ਬਣਿਆ।
ਗਲਤੀ ਹੋ ਗਈ ਮੇਰੇ ਕੋਲ, ਮਾਫੀ ਮੰਗਣਾ ਸਾਰੇ ਪਿੰਡ ਵਾਲਿਆਂ ਕੋਲ। ਅੱਗੋਂ ਤੋਂ ਸ਼ਰਾਬ ਨਹੀਂ ਪੀਵਾਂਗਾ, ਕੋਈ ਮੇਰੇ ਕੋਲ ਗਲਤ ਕੰਮ ਨਹੀਂ ਹੋਏਗਾ। ਮੈਂ ਸ਼ੁਕਰ ਮਹਾਰਾਜ ਦਾ, ਨੀਲੀ ਛੱਤ ਵਾਲੇ ਦਾ, ਐਸ ਐਸ ਪੀ ਦਾ ਮੈਂ ਧੰਨਵਾਦ। ਉਹਦੇ ਬੱਚੇ ਰਾਜੀ ਰਹਿਣ ਜਿਹਨੂੰ ਮੈਨੂੰ ਜ਼ਿੰਦਗੀ ਦਿੱਤੀ ਹੈ।
ਉਹਨੇ ਚੜਿਆ ਕਿਉਂ ਸੀ ਭਾਜੀ? ਨੂੰ ਪੁੱਛ ਤੇ ਲੈਂਦਾ। ਚੜੇ ਚੜਿਆ ਕਿਉਂ ਸੀ?
ਮੈਂ ਪੁੱਤ ਚਲੋ ਮਨ ਮੇਰਾ ਦੁਖੀ ਹੋਇਆ ਸੀ, ਮਨ ਦੁਖੀ ਹੋਇਆ ਸੀ ਪੁੱਤ।
ਮੈਂਟਲੀ ਅਪਸੈਟ ਸੀ ਤੇ ਉਧਰ ਬਾਹਰ ਡੇਰੇ ਤੇ ਕਿਸੇ ਦੇ ਘਰ ਰਹਿੰਦਾ ਸੀ। ਚਲੋ ਉਹ ਵੀ ਲਿਆਂਦੇ ਜਾ ਕੇ, ਉਹਨਾਂ ਆਖੇ ਵੀ ਨਹੀਂ ਉਤਰਿਆ। ਠੀਕ ਆ, ਤੁਹਾਨੂੰ ਪਤਾ ਹੀ ਆ ਬਾਕੀ ਜਿੱਦਾਂ ਲਾਇਆ ਜਦੋਂ ਯਾਰ ਉਹਨਾਂ ਨੂੰ ਇਹਨੇ ਲੋਹੇ ਦੀ ਪੌੜੀ ਉਹ ਵੀ ਸੁੱਟਤੀ ਤੇ ਤਿੰਨ ਵਜੇ ਦਾ ਚੜਿਆ ਜੇ ਤੇ ਸ਼ਰਾਬ ਇਹਨੇ ਪੀਤੀ ਆ ਲਗਾਤਾਰ ਦਸ ਬਾਰਾਂ ਦਿਨ ਹੋ ਗਏ ਸ਼ਰਾਬ ਪੀਣ ਡਿਆ।
ਕਿੰਨੇ ਘੰਟੇ ਉੱਤੇ ਚੜਿਆ ਰਿਹਾ?
ਇਹ ਕੋਈ ਤਿੰਨ ਅ, ਤਿੰਨ ਕੁ ਵਜੇ ਦਾ ਚੜਿਆ ਸੀ।
ਥੱਲੇ ਉਤਰ ਕੇ ਦੱਸਿਆ ਉਹਨੇ ਕਿਉਂ ਚੜਿਆ ਉੱਤੇ?
ਸਾਨੂੰ ਤਾਂ ਸਾਨੂੰ ਤੇ ਮਿਲ ਨਹੀਂ ਦਿੱਤਾ ਸਰ, ਇੱਥੇ ਤੇ ਭੀੜ ਹੀ ਇੰਨੀ ਬਣ ਗਈ ਤੇ ਲਾਲਾ ਲਾਲਾ ਹੋ ਗਈ, ਸਾਨੂੰ ਤੇ ਪਤਾ ਹੀ ਨਹੀਂ ਲੱਗਾ।
ਹੁਣ ਹੁਣ ਕਿੱਥੇ ਤੁਹਾਡੀ ਹਿਰਾਸਤ ਚ ਜਾਂ
ਉਹ ਉਹਦੀ ਗੁੱਡੀ ਲੈ ਗਈ।